ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਨਾਇਆ ਕਾਰਜ ਨਾਹੀ ਕੇਤ। ਸਤਿਗੁਰੂ ਜੀ ਇੱਥੇ ਉਪਦੇਸ਼ ਕਰ ਰਹੇ ਨੇ, ਮਨੁੱਖਤਾ ਨੂੰ ਸਮਝਾ ਰਹੇ ਨੇ ਕਿ ਜਿਸ ਤਰ੍ਹਾਂ ਭਾਦੋਂ ਦੇ ਮਹੀਨੇ ਵਿੱਚ ਬਹੁਤ ਹੀ ਤਪਸ਼ ਵਾਲੀ ਗਰਮੀ ਹੁੰਦੀ ਹੈ ਤੇ ਇਸ ਗਰਮੀ ਦੇ ਵਿੱਚ ਜਿਹੜਾ ਮਨੁੱਖ ਹੈ ਉਹਦਾ ਸਰੀਰ ਤਾਪ ਨਾ ਝੱਲਦਾ ਹੋਇਆ ਬੌਂਦਲ ਜਾਂਦਾ ਹੈ ਤੇ ਮਨੁੱਖ ਆਮ ਹੀ ਰਸਤਾ ਭਟਕ ਜਾਂਦਾ ਹੈ ਆਪਣੀ ਜ਼ਿੰਦਗੀ ਦਾ। ਸੰਗਤ ਜੀ, ਭਾਦੋਂ ਦੇ ਮਹੀਨੇ ਦੀ ਤਾਂ ਉਦਾਹਰਨ ਹੈ, ਅਸਲ ਦੇ ਵਿੱਚ ਮਾਇਆ ਦੀ ਜਿਹੜੀ ਪਾਹ ਹੈ, ਮਾਇਆ ਦਾ ਜਿਹੜਾ ਸੇਕ ਹੈ, ਉਹਨੇ ਸਾਡੇ ਸਰੀਰ ਤੇ ਸਾਡੀ ਸੁਰਤ ਨੂੰ ਇੰਨਾ ਬਦਲਾ ਦਿੱਤਾ ਹੈ ਕਿ ਮਨੁੱਖ ਦਾ ਜਿਹੜਾ ਭਟਕਣਾ ਯਕੀਨੀ ਹੋ ਜਾਂਦਾ ਹੈ। ਪਰ ਜੇ ਬਾਣੀ ਨਾਲ, ਬਾਣੇ ਨਾਲ ਕੋਈ ਜੁੜਿਆ ਹੈ ਤਾਂ ਉਹਦੀ ਗੱਲ ਵੱਖਰੀ ਹੈ। ਅੱਜ ਜਿੰਨੀਆਂ ਸੰਗਤ ਜੀ ਗੁਰੂ ਕੀ ਬਾਣੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਪਿਛਲੇ 10 ਸਾਲਾਂ ਤੋਂ, ਇਹ ਪਸ਼ੂ ਨਹੀਂ ਕਰ ਰਹੇ, ਪੰਛੀ ਨਹੀਂ ਕਰ ਰਹੇ, ਇਹ ਮਨੁੱਖ ਹੀ ਕਰ ਰਹੇ ਨੇ। ਇਸ ਦਾ ਮਤਲਬ ਹੈ ਕਿ ਇਹ ਮਨੁੱਖ ਭਟਕੇ ਹੋਏ ਨੇ। ਗੁਰੂ ਕੇ ਇਲਾਹੀ ਫਰਮਾਨ ਇਹਨਾਂ ਦੇ ਕੰਨਾਂ ਵਿੱਚ ਜਾ ਨਹੀਂ ਰਹੀ ਹੈ, ਨਾ ਹੀ ਇਹਨਾਂ ਨੂੰ ਚਾਰ ਦਰਵਾਜ਼ੇ ਦਿਸ ਰਹੇ ਨੇ ਹਰਮੰਦਰ ਸਾਹਿਬ ਦੇ, ਤੇ ਨਾ ਹੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਸਿਧਾਂਤ ਇਹਨਾਂ ਦੇ ਸਾਹਮਣੇ ਆ ਰਹੇ ਨੇ। ਕਿਉਂਕਿ ਮਾਇਆ ਦੀ ਪਾਹ ਜਿਹੜੀ ਹੈ ਉਹ ਸਰੀਰ ਨੂੰ ਇੰਨੇ ਕਸ਼ਟ ਦਿੰਦੀ ਹੈ ਕਿ ਮਨੁੱਖ ਨੂੰ ਇਹ ਪਤਾ ਨਹੀਂ ਲੱਗਦਾ ਹੈ ਕਿ ਮੈਂ ਕਰਨਾ ਕੀ ਹੈ ਤੇ ਕਿਸ ਕਾਰਜ ਵਾਸਤੇ ਇੱਥੇ ਆਇਆ ਹਾਂ। ਸਤਿਗੁਰੂ ਜੀ ਕਹਿੰਦੇ ਹਨ ਕਿ ਭਾਦੋਂ ਰੂਪੀ ਇਸ ਮਾਇਆ ਦੀ ਐਸੀ ਗਰਮੀ ਲੱਗੀ ਹੈ ਮਨੁੱਖੀ ਸਰੀਰਾਂ ਨੂੰ ਕਿ ਇਹਨਾਂ ਮਨੁੱਖਾਂ ਨੇ ਹੀ ਪੰਜਾਬ ਵਿੱਚ ਬੇਅੰਤਾਂ ਦਾ ਨਸ਼ਾ ਦੇ ਦਿੱਤਾ, ਪੰਜਾਬ ਦੇ ਲੋਕਾਂ ਦਾ ਲੱਕ ਤੋੜਨ ਵਾਸਤੇ। ਇਹਨਾਂ ਹੀ ਮਨੁੱਖਾਂ ਨੇ, ਸਤਿਗੁਰੂ ਜੀ ਕਹਿੰਦੇ ਹਨ, ਜਿਹੜੇ ਭੁੱਲੇ ਹੋਏ ਨੇ, ਇਹਨਾਂ ਹੀ ਮਨੁੱਖਾਂ ਨੇ ਪੰਜਾਬ ਦੇ ਪਾਣੀ ਨੂੰ ਗੰਧਲਾ ਕੀਤਾ। ਸ਼ਹਿਰਾਂ ਦਾ ਜਿੰਨਾ ਪਾਣੀ ਹੈ, ਫੈਕਟਰੀਆਂ ਦਾ ਜਿੰਨਾ ਪਾਣੀ ਹੈ, ਉਹ ਜਾਂ ਤਾਂ ਸਿੱਧੇ ਰੂਪ ਵਿੱਚ ਦਰਿਆਵਾਂ ਵਿੱਚ ਪਾ ਦਿੱਤਾ ਗਿਆ ਤੇ ਜਾਂ ਫਿਰ ਬੋਰਵੈਲ ਕਰਵਾ ਕੇ ਧਰਤੀ ਵਿੱਚ ਸਿੱਧਾ ਹੀ ਪਾ ਦਿੱਤਾ ਗਿਆ ਹੈ।
ਸਾਡੀ ਹਰ ਮਾਈ ਭਾਈ ਨੂੰ ਪੰਜਾਬ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇ ਨਸ਼ੇ ਨਾਲ ਨੌਜਵਾਨ ਮਰ ਰਹੇ ਹਨ ਤੇ ਉਹ ਇਕੱਲੇ ਸਿੱਖ ਦੇ ਨਹੀਂ, ਹਿੰਦੂ, ਮੁਸਲਮਾਨ, ਈਸਾਈ, ਬੋਧੀ, ਜੈਨੀ ਸਾਰਿਆਂ ਦੇ ਮਰ ਰਹੇ ਨੇ। ਜੇ ਅੱਜ ਪੰਜਾਬ ਦਾ ਪਾਣੀ ਥੱਲੇ ਗਿਆ ਹੈ, ਪੰਜਾਬ ਦਾ ਪਾਣੀ ਇੰਨਾ ਦੂਸ਼ਿਤ ਹੋ ਗਿਆ ਹੈ ਕਿ ਜਿੰਨੀ ਸਾਰੀ ਦੁਨੀਆ ਵਿੱਚ ਬਿਮਾਰੀ ਹੈ, ਇੰਨੀ ਇਕੱਲੇ ਪੰਜਾਬ ਵਿੱਚ ਹੈ। ਭਾਵੇਂ ਉਹ ਕੈਂਸਰ ਹੋਵੇ, ਭਾਵੇਂ ਉਹ ਹੱਡੀਆਂ ਦੀਆਂ ਬਿਮਾਰੀਆਂ ਨੇ ਤੇ ਭਾਵੇਂ ਹਾਰਟ ਦੀਆਂ ਬਿਮਾਰੀਆਂ ਨੇ। ਇਸ ਦਾ ਕਾਰਨ ਇਹੀ ਹੈ ਸੰਗਤ ਜੀ ਕਿ ਪੰਜਾਬ ਦੇ ਪੌਣ ਪਾਣੀ ਨੂੰ ਇੰਨਾ ਵਿਗਾੜ ਦਿੱਤਾ ਗਿਆ ਹੈ ਕਿ ਸਾਡਾ ਸਮਾਂ ਤੇ ਸਾਡਾ ਸਾਰਾ ਧਨ ਜਿਹੜਾ ਹੈ ਉਹ ਸਾਡੇ ਇਲਾਜ ਤੇ ਖਰਚ ਹੋ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਗੁਰੂ ਕੀ ਬਾਣੀ ਦੇ ਵਿੱਚ ਕਿ ਇਹ ਸਾਰਾ ਕੁਝ ਭਾਦੋਂ ਰੂਪੀ ਜਿਹੜੀ ਮਾਇਆ ਹੈ, ਇਹਦੀ ਗਰਮੀ ਦੀ ਪਾਹ ਨਾਲ ਹੋ ਰਿਹਾ ਹੈ। ਜੇ ਸੰਗਤ ਜੀ ਅਸੀਂ ਜ਼ਿਆਦਾ ਨਹੀਂ ਤੇ ਪਿਛਲੇ 80 ਸਾਲ ਦਾ ਇਤਿਹਾਸ ਵੇਖ ਲਈਏ ਤੇ ਹਿੰਦੁਸਤਾਨ ਤੇ ਜਦ ਜਦ ਵੀ ਦੂਜੇ ਮੁਲਕਾਂ ਨੇ ਹਮਲੇ ਕੀਤੇ ਨੇ ਤੇ ਉਹਦਾ ਹੱਲ ਇੱਕੋ ਹੀ ਇੱਕ ਸੀ ਤੇ ਉਹ ਸੀ ਪੰਜਾਬ। ਤੇ ਜੇ ਉਸੇ ਹੀ ਪੰਜਾਬ ਦੇ ਪੌਣ ਪਾਣੀ ਨੂੰ ਗੰਧਲਾ ਕਰਕੇ, ਨਸ਼ਾ ਬੇਅੰਤ ਕਰਕੇ ਅਸੀਂ ਇਹ ਸਿੱਧ ਕਰਦੇ ਹਾਂ ਕਿ ਇਹ ਗੁਰੂ ਸਾਹਿਬ ਕਹਿ ਰਹੇ ਨੇ, ਠੀਕ ਕਹਿ ਰਹੇ ਹਨ। ਭਾਦੋਂ ਭਰਮ ਭੁਲਾਨੀਆਂ ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਸਤਿਗੁਰੂ ਜੀ ਕਹਿੰਦੇ ਹਨ ਕਿ ਭਾਵੇਂ ਤੂੰ ਹੇ ਮਨੁੱਖ ਲੱਖ ਸ਼ਿੰਗਾਰ ਬਣਾ ਲਵੇਂ ਲੱਖਾਂ ਰੁਪਏ ਦੇ, ਪਰ ਬਾਣੀ ਤੋਂ ਬਿਨਾਂ, ਅਕਾਲ ਪੁਰਖ ਦੇ ਪਿਆਰ ਤੋਂ ਬਿਨਾਂ ਤੈਨੂੰ ਕਿਤੇ ਢੋਈ ਨਹੀਂ ਮਿਲਣ ਵਾਲੀ ਹੈ।